ਗੁਰਮੁਖ ਨਾਮ ਜੀਉ ਵਡਭਾਗ ਵਡੇਰੇ ਜੀਉ। ਹਰਿ ਹਰਿ ਨਾਮ ਜੀਉ ਪ੍ਰਾਨ ਹਰਿ ਮੇਰੇ ਜੀਉ। ਫਿਰ ਬਹੁੜ ਨ ਭਵਜਲ ਫੇਰੇ ਜੀਉ। ਕਿਉ ਹਰਿ ਪ੍ਰਭ ਵੇਖਾਂ ਮੇਰੇ ਮਨ ਤਨ ਚਾਉ ਜੀਉ। ਹਰਿ ਮੇਲੋ ਸੰਤ ਜੀਉ ਮਨ ਲੱਗਾ ਭਾਉ ਜੀਉ। ਗੁਰ ਸਬਦੀ ਪਾਈਐ ਹਰਿ ਪ੍ਰੀਤਮ ਰਾਉ ਜੀਉ। ਵਡਭਾਗੀ ਜਪ ਨਾਉ ਜੀਉ। ਮੇਰੇ ਮਨ ਤਨ ਵਡੜੀ ਗੋਬਿੰਦ ਪ੍ਰਭ ਆਸਾ ਜੀਉ। ਹਰਿ ਮੇਲੋ ਸੰਤ ਜੀਉ ਗੋਬਿੰਦ ਪ੍ਰਭ ਪਾਸਾ ਜੀਉ। ਸਤਿਗੁਰ ਮਤਿ ਨਾਮ ਸਦਾ ਪਰਗਾਸਾ ਜੀਉ। ਜਨ ਨਾਨਕ ਪੂਰਿਅੜੀ ਮਨ ਆਸਾ ਜੀਉ। ਗਉੜੀ ਮਾਝ ਮਹੱਲਾ ਚੌਥਾ। ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀਉ। ਮਨ ਅੰਦਰ ਅੰਮ੍ਰਿਤ ਗੁਰਮਤਿ
ਮਨ ਅੰਦਰ।
ਮਨ ਅੰਦਰ ਅੰਮ੍ਰਿਤ ਗੁਰਮਤਿ ਹਰਿ ਲੀਵਾਂ ਜੀਉ। ਮਨ ਹਰਿ ਰੰਗ ਰਤੜਾ ਹਰਿ ਰਸ ਸਦਾ ਪੀਵਾਂ ਜੀਉ। ਹਰਿ ਪਾਇਅੜਾ ਮਨ ਜੀਵਾਂ ਜੀਉ। ਮੇਰੇ ਮਨ ਤਨ ਪ੍ਰੇਮ ਲੱਗਾ ਹਰਿ ਬਾਣ ਜੀਉ। ਮੇਰਾ ਪ੍ਰੀਤਮ ਮਿੱਤਰ ਹਰਿ ਪੁਰਖ ਸੁਜਾਨ ਜੀਉ। ਗੁਰ ਮੇਲੇ ਸੰਤ ਹਰਿ ਸੁਘੜ ਸੁਜਾਨ ਜੀਉ। ਹਉ ਨਾਮ ਵਿਟਹੁ ਕੁਰਬਾਨ ਜੀਉ। ਹਉ ਹਰਿ ਹਰਿ ਸੱਜਣ ਹਰਿ ਮੀਤ ਦਸਾਈ ਜੀਉ। ਹਰਿ ਦਸਹੁ ਸੰਤੋ ਜੀ ਹਰਿ ਖੋਜ ਪਵਾਈ ਜੀਉ। ਸਤਿਗੁਰ ਤੁਠੜਾ ਦਸੇ ਹਰਿ ਪਾਈ ਜੀਉ। ਹਰਿ ਨਾਮੇ ਨਾਮ ਸਮਾਈ ਜੀਉ। ਮੈਂ ਵੇਦਨ ਪ੍ਰੇਮ ਹਰਿ ਬਿਰਹੋ ਲਗਾਈ ਜੀਉ। ਗੁਰ ਸਰਧਾ ਪੂਰ ਅੰਮ੍ਰਿਤ ਮੁਖ ਪਾਈ ਜੀਉ। ਹਰਿ ਹੋਹੁ ਦਇਆਲ ਹਰਿ ਨਾਮ ਧਿਆਈ ਜੀਉ।
ਹਰ
ਹਰਿ ਹੋ ਦਇਆਲ ਹਰਿ ਨਾਮ ਧਿਆਈ ਜੀਉ। ਜਨ ਨਾਨਕ ਹਰਿ ਰਸ ਪਾਈ ਜੀਉ।
ਚਲੋ ਅੱਗੇ ਜੀ।